ਹੋਰ ਜ਼ਰੂਰੀ ਬੁਲਾਉਣਾ ਹੋਰ?
ਜੈ ਭੀਮ, ਜੈ ਭਾਰਤ। ਦਿਹਾਤੀ ਰੁਜ਼ਗਾਰ ਰੁਜ਼ਗਾਰ ਗਰੰਟੀ ਯੋਜਨਾ ਨੂੰ ਫਿਰੋਜ਼ਪੁਰ ਦਿਹਾਤੀ ਹਲਕਾ ਵਿੱਚ ਬਣੇ ਨਰੇਗਾ ਪੰਚਾਇਤ ਨਗਰ ਪਾਲਿਕਾਵਾਂ ਵਿੱਚ ਮਨਰੇਗਾ ਕਾਨੂੰਨ ਨੂੰ ਪੂਰਨ ਰੂਪ ਵਿੱਚ ਲਾਗੂ ਕੀਤਾ ਜਾਵੇ, ਨਹੀਂ ਤਾਂ ਨਗਰ ਪੰਚਾਇਤ ਨਗਰ ਪਾ- ਪਾਲਿਕਾਵਾਂ ਭੰਗ ਕੀਤੀਆਂ ਜਾਣ। ਮੁੱਦਕੀ ਮਮਦੋਟ ਤਲਵੰਡੀ ਫਿਰੋਜ਼ਪੁਰ ਹਲਕਾ ਫਿਰੋਜ਼ਪੁਰ ਦਾ। ਇੰਦਰਜੀਤ ਕੌਰ, ਪਿੰਡ ਮੁੱਦਕੀ ਤੋਂ। ਸਾਡੇ ਵਿੱਚ ਭੈਣ ਅਮਰਜੀਤ ਕੌਰ ਬਲਾਕ ਪ੍ਰਧਾਨ ਪਹੁੰਚੇ ਹੋਏ ਆ, ਪ੍ਰਧਾਨ ਬੱਗਾ ਸਿੰਘ ਜੀ ਪਹੁੰਚੇ ਹੋਏ ਆ। ਸਾਡਾ ਮਨਰੇਗਾ ਦੇ ਕੰਮ ਲਈ ਸਰਕਾਰ ਤੋਂ ਇਹੀ ਮੰਗ ਹੈ ਕਿ ਸਾਡਾ ਮਨਰੇਗਾ ਦਾ ਕੰਮ ਚਲਾਇਆ। ਇੱਥੋਂ ਦੇ ਮਨਰੇਗਾ ਆਗੂ ਸਾਰੇ ਅੱਜ ਇਕੱਠੇ ਹੋਏ ਹਾਂ ਅਸੀਂ ਮਨਰੇਗਾ ਦੇ।
ਜੈ ਭਾਰਤ। ਮੈਂ ਜਸਵਿੰਦਰ ਕੌਰ, ਪਿੰਡ ਮੁੱਦਕੀ ਤੋਂ। ਸਾਰੇ ਨਰੇਗਾ ਮਜ਼ਦੂਰ ਇਕੱਠੇ ਹੋਏ ਆ ਤੇ ਭੈਣ ਜੀ ਅਮਰਜੀਤ ਕੌਰ ਬਲਾਕ ਪ੍ਰਧਾਨ ਤੇ ਬੱਗਾ ਸਿੰਘ ਪ੍ਰਧਾਨ ਇਸ ਮੁੱਦਕੀ ਵਿੱਚ ਇਕੱਠ ਕੀਤਾ ਤੇ ਨਰੇਗਾ ਦੇ ਮਜ਼ਦੂਰਾਂ ਦੇ ਕੰਮ ਲਈ ਇਕੱਠ ਕੀਤਾ। ਸਾਨੂੰ ਪੂਰੀ ਆਸ ਆ ਕਿ ਸਾਡਾ ਕੰਮ ਜ਼ਰੂਰ ਚਲਾਉਣਗੇ ਤੇ ਸਾਡੇ ਪ੍ਰਧਾਨ ਇੰਦਰਜੀਤ ਕੌਰ ਇੰਚਾਰਜ।
ਬਸ।
ਭਾਰਤ ਦਾ। ਮੇਰਾ ਨਾਮ ਅਮਰਜੀਤ ਕੌਰ, ਫਿਰੋਜ਼ਪੁਰ ਬਲਾਕ ਤੋਂ ਮੈਂ ਬਲਾਕ ਪ੍ਰਧਾਨ ਬੱਗਾ ਸਿੰਘ ਦੇ ਨਾਲ ਪਿੰਡ ਮੁੱਦਕੀ ਦੇ ਵਿੱਚ ਪਹੁੰਚੇ ਹੋਏ ਹਾਂ। ਨਰੇਗਾ ਚਲਾ ਦਿਆਂਗੇ, ਪਰ ਤੁਸੀਂ ਡਰੋ ਨਾ।
ਹੁਣ ਤੇ ਅੱਗੇ ਨੂੰ ਪੜ੍ਹ ਕੇ ਹੀ ਬੋਲਦੇ ਹਾਂ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।
ਅੱਜ ਨਗਰ ਪਾਲਿਕਾ ਮੁੱਦਕੀ ਵਿੱਚ ਪਹੁੰਚੇ ਹੋਏ ਆ, ਜਿਹੜੇ ਵੱਖ-ਵੱਖ ਅ, ਵਾਰਡਾਂ ਦੇ ਵਿੱਚੋਂ ਜਿਹੜੇ ਮਜ਼ਦੂਰਾਂ ਦੇ ਆਗੂ ਪਹੁੰਚੇ ਹੋਏ ਆ। ਸਾਡੇ ਇੱਥੋਂ ਦੇ ਮੇਨ ਜਿਹੜੇ ਇੰਚਾਰਜ ਨੇ, ਉਹ ਹੈਗੇ ਆ ਇੰਦਰਜੀਤ ਕੌਰ। ਅ, ਪਿੱਛੇ ਜੇ ਲਾਪਰਵਾਹੀ ਕਰ ਰਹੇ ਸੀਗੇ, ਡਾਂਟ ਪਈ ਤੋਂ ਥੋੜ੍ਹਾ ਜਿਹਾ ਜ਼ਿੰਮੇਵਾਰੀ ਨੂੰ ਸੰਭਾਲਣ ਲੱਗੇ ਆ। ਫਿਰ ਵੀ ਅੱਜ ਦਾ ਜਿਹੜਾ ਪ੍ਰੋਗਰਾਮ ਆ, ਇੱਕ ਮੈਸੇਜ ਲਾਉਣ ਲਈ ਅਸੀਂ ਮੁੱਠੀ ਭਰ ਲੋਕ ਇਕੱਠੇ ਹੋਏ ਆ ਔਰ ਪੂਰਾ ਸੀਜ਼ਨ ਚੱਲਦੇ ਦੇ ਵਿੱਚ ਆਪਣਾ ਕੀਮਤੀ ਸਮਾਂ ਕੱਢ ਕੇ ਵੱਖ-ਵੱਖ ਅ, ਵਾਰਡਾਂ ਦੇ ਵਿੱਚੋਂ ਜਿਹੜੇ ਮਨਰੇਗਾ ਦੀ ਟੀਮ ਚਲਾਉਣ ਵਾਲੇ ਆ, ਕਿਸੇ ਕੋਲੇ ਪੰਦਰਾਂ ਵੀਹ ਬੰਦੇ ਆ, ਇੱਕ ਇੱਕ ਕੋਲੇ ਤੁਸੀਂ ਪਹੁੰਚੇ ਹੋਏ ਹੋ। ਅੱਜ ਦੀ ਜਿਹੜੀ ਮੀਟਿੰਗ ਆ, ਸਿਰਫ ਅਸੀਂ ਇੱਕ ਸੱਦਾ ਲਾਣਾ ਸੀ ਕਿ ਇਹ ਜਿਹੜੇ ਆਪਾਂ ਪੋਸਟਰ ਛਪਾਏ ਹੋਏ ਆ, ਇਸ ਪੋਸਟਰਾਂ ਦੇ ਨਾਲ ਜਿਹੜਾ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਉਹਨਾਂ ਦਾ ਮੂੰਹ ਬੰਦ ਹੋ ਜਾਏਗਾ। ਜਦੋਂ ਤੁਸੀਂ ਸ਼ੁਰੂਆਤ ਕਰਨੀ ਆ ਤਾਂ ਐਟੋਮੈਟਿਕ ਲੋਕਾਂ ਦੇ ਦਿਮਾਗ ਵਿੱਚ ਤੇ ਲੋਕਾਂ ਦੀ ਜ਼ੁਬਾਨ ਵਿੱਚ ਨਰੇਗਾ ਦਾ ਨਾਮ ਆਉਣਾ ਸ਼ੁਰੂ ਹੋ ਜਾਏਗਾ।
ਲਗਭਗ ਮੰਡੀ ਦਾ ਸੀਜ਼ਨ ਚੱਲਦਾ, ਮੰਡੀ ਦਾ ਸੀਜ਼ਨ ਲਗਭਗ ਹਫ਼ਤੇ ਤੱਕ ਖਤਮ ਹੋ ਸਕਦਾ ਜੀ, ਹੈ ਨਾ?
ਹਾਂਜੀ। ਹਾਂਜੀ। ਹਾਂਜੀ।
ਹਫ਼ਤੇ ਤੱਕ ਜੇ ਤੁਹਾਡਾ ਸੀਜ਼ਨ ਖਤਮ ਹੁੰਦਾ ਤੇ ਮੈਨੂੰ ਪਹਿਲੇ ਦਿਨ ਤੁਸੀਂ ਬੁਲਾਣਾ, ਪਰ ਮੈਂ ਬਿਨਾਂ ਬੁਲਾਏ ਤੋਂ ਨਹੀਂ ਹੁਣ ਆਣਾ ਜੀ। ਤੇ ਤੁਹਾਡੀ ਤਿਆਰੀ ਹੋਣੀ ਚਾਹੀਦੀ ਆ ਆਗੂਆਂ ਦੀ, ਸਾਰੀ ਲੇਬਰ ਨਹੀਂ ਇਕੱਠੀ ਹੋਣੀ, ਆਗੂਆਂ ਦੀ ਤਿਆਰੀ ਹੋਣੀ ਚਾਹੀਦੀ ਹੈ, ਭਾਵੇਂ ਉਹ ਗੁਰਪ੍ਰੀਤ ਦੇ ਆਗੂ ਹੋਣ, ਗੋਪੀ ਦੇ, ਇੱਥੇ ਗੋਪੀ ਕਹਿੰਦੇ ਆ ਨਾ, ਹਾਂ, ਗੁਰਪੁਰ ਗੁਰ
ਹਾਂਜੀ।
ਗੁਰਪ੍ਰੀਤ।
ਗੁਰਪ੍ਰੀਤ ਦੇ ਨਾਮ ਤੇ ਕੋਈ ਜਾਣਦਾ ਨਹੀਂ, ਹੈ ਨਾ?
ਹਾਂਜੀ।
ਭਾਵੇਂ ਉਹਨਾਂ ਦੇ ਆਗੂ ਹੋਣ, ਭਾਵੇਂ ਤੁਹਾਡੇ ਹੋਣ, ਆਗੂਆਂ ਦੀ ਟੀਮ ਇਕੱਠੀ ਹੋਣੀ ਚਾਹੀਦੀ ਆ। ਪਹਿਲੇ ਦਿਨ ਮੈਂ ਤੁਹਾਨੂੰ ਦੱਸ ਦਿਆਂਗਾ ਵੀ ਇਹ ਤੁਹਾਡਾ ਸ਼ੁਰੂਆਤ ਕਿਸ ਤਰ੍ਹਾਂ ਹੋਣਾ। ਧਿਆਨ ਕਰਿਓ ਜੀ, ਜੇ ਤੁਹਾਡੇ ਨਾਲ ਤੁਹਾਡੇ ਨਾਲ ਇੱਕ ਆਗੂ ਦੇ ਨਾਲ ਪੰਦਰਾਂ ਬੰਦੇ ਆ, ਚਾਹੇ ਬਾਰਾਂ ਬੰਦੇ ਆ, ਚਾਹੇ ਦਸ ਬੰਦੇ ਆ, ਹੈ ਨਾ, ਉਹਨਾਂ ਦੀ ਇੱਕ ਦਿਨ ਦੀ ਡਿਊਟੀ ਆ, ਇੱਕ ਦਿਨ ਦੀ ਦੋ ਘੰਟਿਆਂ ਦੀ। ਦੋ ਘੰਟੇ ਤਾਂ ਕੋਈ ਔਖੇ ਨਹੀਂ, ਹੈ ਨਾ? ਦੋ ਘੰਟੇ 'ਚ ਹੁਣ ਕਰਨਾ ਕੀ ਆ, ਇਹਦੇ ਨਾਲ ਦੇ ਪੋਸਟਰ ਹੋਰ ਛਪੇ ਪਏ ਆ, ਉਹ ਵੀ ਆਪਾਂ ਲੈ ਆਣੇ ਆ। ਤਾਂ ਆਹ ਬੈਨਰ ਤੁਹਾਨੂੰ ਪੱਕਾ ਦੇ ਦੇਣਾ, ਨਾਲ ਆਹ ਪੋਸਟਰ ਤੁਹਾਡੇ ਪੱਕੇ ਹੋਣਗੇ। ਇਹ ਪੋਸਟਰ ਜਦੋਂ ਤੁਸੀਂ ਲੈ ਕੇ ਇੱਥੇ ਟਾਈਮ ਇੱਕ ਫਿਕਸ ਕਰ ਲੈਣਾ ਵੀ ਹਰ ਰੋਜ਼ ਦੇ ਵਿੱਚ ਇੱਕ ਆਗੂ ਨੇ ਆਪਣੀ ਲੇਬਰ ਦੇ ਸਮੇਤ ਤੁਸੀਂ ਤੁਰਨਾ, ਇੱਥੇ ਇਕੱਠੇ ਹੋਣਾ। ਇਕੱਠੇ ਹੋਣ ਤੋਂ ਬਾਅਦ ਚ ਬੈਨਰ ਫੜਨਾ ਦੋ ਬੰਦਿਆਂ ਨੇ, ਤੇ ਬਾਕੀ ਇਹ ਬੈਨਰ ਜਿਹੜੇ ਹੈਗੇ ਐ ਫੜ ਕੇ ਲੱਗੇ ਜਾਣਾ। ਕੁਛ ਪੰਜ ਸੱਤ ਬੈਨਰ ਇਸ ਪਾਸੇ ਜਿਹੜੇ ਦੁਕਾਨਾਂ ਵਾਲੇ ਨੇ ਉਹ ਦੇਖਦੇ ਜਾਣ ਵੀ ਇਹ ਕੀ ਕਰਦੇ ਆ, ਪੰਜ ਸੱਤ ਇਸ ਪਾਸੇ ਦੂਜੇ ਪਾਸੇ ਦੇਖਦੇ ਜਾਣ ਕੀ ਕਰਦੇ ਆ, ਤੇ ਇੱਕ ਹੀ ਗੱਲ ਕਰਦੇ ਜਾਣੇ ਆ, ਮਨਰੇਗਾ ਮਜ਼ਦੂਰ ਜਿੰਦਾਬਾਦ, ਮਨਰੇਗਾ ਮਜ਼ਦੂਰ ਜਿੰਦਾਬਾਦ। ਜਦੋਂ ਤੁਸੀਂ ਜਿੰਦਾਬਾਦ ਦਾ ਨਾਅਰਾ ਲਾਓਗੇ ਤੁਹਾਡੀ ਆਵਾਜ਼ ਸੁਣੇਗੀ, ਔਰ ਅਮੀਰ ਗਰੀਬ ਅਤੇ ਛੋਟਾ ਵੱਡਾ ਔਰ ਲੇਡੀਜ਼ ਜੈਂਟਸ ਸਾਰੇ ਦੇਖਣਗੇ ਕਿ ਇਹ ਕੀ ਲਿਖਿਆ। ਜਦੋਂ ਇਹ ਲਿਖਿਆ ਹੋਇਆ ਤਾਂ ਹਰ ਇੱਕ ਬੰਦੇ ਦੀ ਜਿਹੜੀ ਸ਼ੁਰੂਆਤ ਹੋ ਜਾਏਗੀ ਕਿ ਇਹ ਮਨਰੇਗਾ ਦੀ ਗੱਲ ਕਰਦੇ ਨੇ, ਇਹ ਮਨਰੇਗਾ ਦੀ ਗੱਲ ਕਰਦੇ ਆ। ਜਿਹੜੇ ਲੋਕ ਰੱਬ ਨੂੰ ਮੰਨਣ ਵਾਲੇ ਨੇ, ਕੋਈ ਵੀ ਆ, ਭਾਵੇਂ ਕੋਈ ਸਾਸੰਗ ਸੁਣਦਾ, ਭਾਵੇਂ ਕੋਈ ਬੰਦਗੀ ਕਰਦਾ, ਭਾਵੇਂ ਕੋਈ ਗੁਰੂ ਗ੍ਰੰਥ ਸਾਹਿਬ ਤੋਂ ਬਾਣੀ ਸੁਣਦਾ, ਤਾਂ ਉਹ ਵਿੱਚ ਲਿਖਿਆ ਹੋਇਆ ਕਿ ਗਰੀਬ ਦੇ ਨਾਲ ਖੜਨਾ, ਗਰੀਬ ਦਾ ਸਹਿਯੋਗ ਦੇਣਾ। ਰੱਬ ਨੂੰ ਮੰਨਣ ਵਾਲੇ ਕੁਛ ਮੁੱਠੀ ਭਰ ਲੋਕ ਆ, ਉਹ ਤੁਹਾਡੇ ਨਾਲ ਖੜ ਜਾਣਗੇ, ਭਾਵੇਂ ਉਹ ਨਾਲ ਸਾਡੇ ਨਾਲ ਨਾ ਤੁਰਨ, ਲੇਕਿਨ ਉਹ ਆਪਦੀ ਦੁਕਾਨ 'ਚ ਬੈਠੇ, ਉਹ ਆਪਦੇ ਪਿੰਡ 'ਚ ਬੈਠੇ, ਆਪਦੇ ਘਰ 'ਚ ਬੈਠੇ, ਉਹ ਕਿਤੇ ਨਾ ਕਿਤੇ ਮੀਟਿੰਗ 'ਚ ਬੈਠੇ, ਕਿਤੇ ਨਾ ਕਿਤੇ ਗਮੀ 'ਚ ਬੈਠੇ, ਕਿਤੇ ਨਾ ਕਿਤੇ ਖੁਸ਼ੀ 'ਚ ਬੈਠੇ, ਉਹ ਮਨਰੇਗਾ ਦਾ ਨਾਮ ਜਿਹੜਾ ਹੈਗਾ ਬਾਰ-ਬਾਰ ਉਹਨਾਂ ਦੇ ਦਿਮਾਗ 'ਤੇ ਤੇ ਜ਼ੁਬਾਨ 'ਤੇ ਚੜ੍ਹੇਗਾ। ਆਪਾਂ ਥੋੜ੍ਹੇ ਜਿਹੇ ਦਿਨ ਇੱਥੇ ਮੁਤਕੀ ਤੇ ਮੁਤਕੀ ਸਾਰੇ ਹੀ ਆਪੋ ਆਪਣੇ ਏਰੀਏ 'ਚ ਲੱਗਣਗੇ, ਇਸੇ ਤਰ੍ਹਾਂ ਮਮਦੋਟ ਵਾਲੇ ਲੱਗ ਜਾਣਗੇ, ਇਸੇ ਤਰ੍ਹਾਂ ਤਲਵੰਡੀ ਵਾਲੇ ਲੱਗ ਜਾਣਗੇ, ਇਸੇ ਤਰ੍ਹਾਂ ਦੂਜੇ ਜਿਹੜੇ ਨਗਰਪਾਲਕਾ ਹੈਗੇ ਲੱਗ ਜਾਣਗੇ। ਫਿਰ ਆਪਾਂ ਇੱਕ ਸਮਾਂ ਰੱਖਣਾ, ਉਹ ਸਮੇਂ ਦੇ ਵਿੱਚ ਅਸੀਂ ਫਿਰੋਜ਼ਪੁਰ ਸਾਰਾ ਵੱਡਾ ਇਕੱਠ ਕਰ ਲੈਣਾ।
ਵੱਡਾ ਇਕੱਠ ਕਰਕੇ ਇਸੇ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਜਦੋਂ ਆਪਾਂ ਵੱਡਾ ਇਕੱਠ ਕਰ ਲਿਆ ਤਾਂ ਉੱਥੇ ਫਿਰ ਆਪਾਂ ਮੌਸਮ ਨੂੰ ਵੇਖ ਕੇ ਜੇ ਤਾਂ ਧੁੰਦਾਂ ਜ਼ਿਆਦੀਆਂ ਹੋਈਆਂ ਫਿਰ ਉਹੋ ਜਿਹਾ ਕੰਮ ਕਰ ਲਾਂਗੇ, ਜੇ ਧੁੰਦ ਸਾਫ਼ ਹੋਈ ਤਾਂ ਫਿਰ ਆਪਾਂ ਮੁੱਖ ਮੰਤਰੀ ਤੋਂ ਟਾਈਮ ਲਾਂਗੇ ਕਿ ਭਾਈ ਕਿਹੜੇ ਦਿਨ ਅਸੀਂ ਆਉਣਾ। ਜਿਸ ਦਿਨ ਅਸੀਂ ਮੁੱਖ ਮੰਤਰੀ ਤੋਂ ਟਾਈਮ ਲੈ ਕੇ ਆਉਣਾ ਤਾਂ ਆਹ ਬੈਨਰ ਤੁਹਾਡੇ ਇੱਥੇ ਲੋਕਲ ਮੁੱਦਕੀ 'ਚ ਵੀ ਕੰਮ ਦੇਣੇ ਆ, ਆਹ ਬੈਨਰ ਤੁਹਾਡੇ ਫਿਰੋਜ਼ਪੁਰ ਵੀ ਕੰਮ ਦੇਣੇ ਆ, ਇਹ ਬੈਨਰ ਤੁਹਾਡੇ ਆਪਣੇ ਚੰਡੀਗੜ੍ਹ ਵੀ ਕੰਮ ਦੇਣੇ ਆ, ਇਹੀ ਬੈਨਰ ਤੁਹਾਡੇ ਦਿੱਲੀ 'ਚ ਕੰਮ ਦੇਣੇ ਆ। ਇਸੇ ਲਈ ਆਪਾਂ ਜਿਹੜੇ ਆ ਬੈਨਰ ਵਧੀਆ ਪਿੱਛੇ ਛਪਾਏ ਹੋਏ ਆ ਕਿ ਇਹ ਖਰਾਬ ਨਾ ਹੋਣ ਤੇ ਇਹਨੂੰ ਸੰਭਾਲ ਕੇ ਰੱਖਣਾ ਹੈ। ਮੈਨੂੰ ਲੱਗਦਾ ਕਿ ਮੇਰੀ ਗੱਲ ਵਿੱਚ ਕੋਈ ਗੁੰਜਾਇਸ਼ ਨਹੀਂ ਹੈ। ਸਮਝ ਲਓ ਕਿ ਜਿੰਨੇ ਤੁਸੀਂ ਆਗੂ ਬਣਾਏ ਆ, ਆਗੂਆਂ ਦੇ ਵੱਖਰੇ ਵੱਖਰੇ ਆਗੂਆਂ ਦੇ ਜਿਹੜੇ ਬੰਦੇ ਹੈਗੇ ਆ, ਉਹਨਾਂ ਕੋਲੇ ਸਾਰੇ ਨੰਬਰ ਹੋਣੇ ਚਾਹੀਦੇ ਆ। ਤਾਂ ਨੰਬਰ ਹੋਣੇ ਚਾਹੀਦੇ ਆ ਕਿਉਂਕਿ ਵੇਖੋ ਉਹ ਜਦੋਂ ਇਕੱਠ ਕਰਨਾ ਉਹਨੂੰ ਟਾਈਮ ਜਿਹੜਾ ਹੈਗਾ ਦੱਸਿਆ ਜਾਣਾ, ਟਾਈਮ ਨਾਲ ਇਕੱਠੇ ਹੋਣਾ। ਉਹ ਨੰਬਰ ਮੇਰੇ ਕੋਲੇ ਵੀ ਬਚਾਓ, ਮੈਨੂੰ ਵੀ ਲੋੜ ਪੈ ਸਕਦੀ ਆ। ਫਿਰ ਤੁਸੀਂ ਇੱਕ ਜਿਹੜਾ ਮਨਰੇਗਾ ਦਾ ਇੱਥੋਂ ਲੋਕਲ ਟੀਮ ਆ, ਉਹ ਇੱਕ ਗਰੁੱਪ ਬਣਾਓ ਜਿਨ੍ਹਾਂ ਕੁੜੀਆਂ ਕੋਲੇ WhatsApp ਚੱਲਦਾ, ਕਿਉਂਕਿ ਆਹ ਜਿਹੜੀਆਂ ਗੱਲਾਂ ਹੈਗੀਆਂ ਗਰੁੱਪ 'ਚ ਜਦੋਂ ਆਪਾਂ ਐਡ ਕਰਾਂਗੇ ਗਾਂਹ ਦੀ ਗਾਂਹ ਚੱਲਦੀਆਂ ਜਾਣਗੀਆਂ। ਇਸੇ ਤਰ੍ਹਾਂ ਜਿੰਨਾ ਹੀ ਤੁਹਾਡਾ ਫਿਰੋਜ਼ਪੁਰ 'ਚ ਨਗਰਪਾਲਕਾ ਬਣੀਆਂ, ਮੈਂ ਸਾਰੇ ਹੀ ਗਰੁੱਪ ਬਣਾ ਕੇ ਇੱਕ ਗਰੁੱਪ ਬਣਾ ਦਿਆਂਗਾ ਤੁਹਾਡੇ ਆਗੂਆਂ ਦਾ, ਕਿਉਂਕਿ ਵੇਖੋ ਫੋਨ ਕਰਨ 'ਚ ਟਾਈਮ ਲੱਗਦਾ, ਲੇਕਿਨ ਗਰੁੱਪ 'ਚ ਮੈਸੇਜ ਛੱਡਣਾ ਕੋਈ ਗਰੁੱਪ 'ਚ ਟਾਈਮ ਨਹੀਂ ਲੱਗਦਾ। ਮੈਨੂੰ ਉਮੀਦ ਆ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਦੇ ਨਾਲ ਸ਼ੁਰੂਆਤ ਕਰੋਗੇ। ਮੈਂ ਤੁਹਾਨੂੰ ਦੱਸੂਗਾ ਕਿ ਭਾਈ ਆਪਾਂ ਕਿਹੜੇ ਦਿਨ ਸ਼ੁਰੂਆਤ ਕਰਨਾ। ਤੁਹਾਡੇ ਤੋਂ ਸ਼ੁਰੂਆਤ ਹੋਈ ਸੀ ਪਹਿਲੋਂ ਨਗਰਪਾਲਿਕਾ ਤੋਂ, ਲੇਕਿਨ ਮੈਂ ਸਾਰੇ ਪਾਸੇ ਤੁਹਾਡੇ ਨਾਲ ਜਿਹੜਾ ਭਰੋਸਾ ਬਣਾ ਕੇ ਗਿਆ, ਮੈਂ ਉਸ ਭਰੋਸੇ ਤੇ ਕੰਮ ਸ਼ੁਰੂ ਕਰ ਦਿੱਤਾ। ਲੇਕਿਨ ਤੁਸੀਂ ਭਰੋਸੇ ਤੋਂ ਬਾਹਰ ਉਹ ਭਰੋਸਾ ਫਿੱਕਾ ਪੈਂਦਾ ਜਾਂਦਾ ਹੈ, ਕਿਉਂਕਿ ਤੁਹਾਡੇ 'ਚ ਇਹ ਬੜੀ ਵੱਡੀ ਗੱਲ ਆ ਕਿ ਅਸੀਂ ਇੱਕ ਅਹੁਦੇਦਾਰ ਆ, ਅਸੀਂ ਅਹੁਦਾ ਨਹੀਂ ਵੇਖਣਾ, ਭਾਵੇਂ ਤੁਹਾਡੇ 'ਚੋਂ ਹੋਵੇ ਭਾਵੇਂ ਮੇਰੀ ਟੀਮ 'ਚੋਂ ਹੋਵੇ। ਜਿਹੜਾ ਬੰਦਾ ਅਹੁਦੇ ਦਾ ਭੁੱਖਾ ਉਹ ਕੰਮ ਨਹੀਂ ਕਰ ਸਕਦਾ, ਜਿਹੜਾ ਬੰਦਾ ਪੈਸੇ ਦਾ ਭੁੱਖਾ ਹੈ ਉਹ ਕੰਮ ਨਹੀਂ ਕਰ ਸਕਦਾ। ਜਿਹੜਾ ਬੰਦਾ ਕਹਿੰਦਾ ਕਿ ਮੈਂ ਪਰਮਾਨੈਂਟ ਕੰਮ ਕਰਕੇ ਆਪਣਾ ਨਾਮ ਬਣਾਉਣਾ, ਆਪਣੀ ਇੱਜ਼ਤ ਬਣਾਉਣੀ ਆ, ਉਹ ਬੰਦਾ ਜਿਹੜਾ ਹੈਗਾ ਗਰੀਬਾਂ ਦਾ ਕੰਮ ਕਰ ਸਕਦਾ, ਗਰੀਬਾਂ ਦਾ ਭਲਾ ਕਰ ਸਕਦਾ। ਮੈਨੂੰ ਤੁਹਾਡੇ ਤੋਂ ਆਸ ਆ ਕਿ ਤੁਸੀਂ ਕੰਮ ਕਰਕੇ ਲੋਕਾਂ ਦੇ ਦਿਲ 'ਚੋਂ ਔਰ ਲੋਕਾਂ ਦੀ ਜਿਹੜੀ ਦਿੱਤੀ ਹੋਈ ਪਾਵਰ ਆ ਉਹਦੇ ਤੇ ਅਹੁਦਾ ਜਿਹੜਾ ਇਸਤੇਮਾਲ ਕਰਨਾ। ਇਹ ਨਹੀਂ ਹੈਗਾ ਕਿ ਹੁਣ ਸਿਆਸੀ ਬੰਦੇ ਆ, ਤੁਸੀਂ ਮੁੱਠੀ ਭਰ ਆ ਕੇ ਖੜ੍ਹ ਗਏ ਹੋ ਤਾਂ ਸਿਆਸੀ ਬੰਦਿਆਂ ਨੇ ਹੁਣ ਤੁਹਾਡੇ ਗਰੁੱਪ ਤੇ ਕਬਜ਼ਾ ਕਰਨਾ। ਤਾਂ ਉਹਨਾਂ ਨੇ ਛਿਹੱਤਰ ਸਾਲ ਤੋਂ ਵੋਟ ਬੈਂਕ ਬਣਾਈ ਆ। ਵੋਟ ਬੈਂਕ ਜਿਹੜਾ ਸਿਆਸੀ ਬੰਦੇ ਆ ਉਹ ਧਿਆਨ ਰੱਖਦੇ, ਜਿਹਦੇ ਮਗਰ ਦਸ ਪੰਦਰਾਂ ਵੀਹ ਬੰਦੇ ਹੈਗੇ ਆ, ਉਹ ਆ ਕੇ ਕਹਿੰਦੇ ਆ, ਦਾਅਵਾ ਕਰਦੇ ਆ ਕਿ ਅਸੀਂ ਕੰਮ ਚਲਾਉਣੇ ਆ, ਤੁਸੀਂ ਸਾਡੇ ਹੋ, ਅਸੀਂ ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਆ, ਅਸੀਂ ਤੁਹਾਡੇ ਆ।
ਧਿਆਨ ਰੱਖਿਓ, ਮੈਨੂੰ ਤੁਹਾਡੇ ਤੋਂ ਪੂਰੀ ਆਸ ਉਮੀਦ ਆ ਕਿ ਤੁਸੀਂ ਇਹਨਾਂ ਗੱਲਾਂ ਤੇ ਧਿਆਨ ਰੱਖਣਾ ਕਿ ਅਹੁਦਾ ਜਿਹੜਾ ਹੁੰਦਾ ਹੈ, ਜਿਹੜੇ ਸਿਆਸੀ ਬੰਦੇ ਉਹ ਤੁਰੇ ਜਾਂਦੇ ਨੂੰ ਦਸ ਬੰਦੇ ਵੇਖ ਕੇ ਅਹੁਦੇ ਦੇ ਦਿੰਦੇ ਆ, ਲੇਕਿਨ ਅਹੁਦੇ ਦਿੰਦੇ ਉਦੋਂ ਆ ਕਿ ਜਦੋਂ ਉਹਨਾਂ ਨੂੰ ਵਰਕਰਾਂ ਦੀ ਲੋੜ ਹੁੰਦੀ ਹੈ, ਫੀਲਡ 'ਚ ਜਾ ਕੇ ਵੋਟ ਬੈਂਕ ਬਣਾਉਣਗੇ, ਲੋਕਾਂ ਵਿੱਚ ਮਿਲਾਉਣਗੇ, ਉਦੋਂ ਤਾਂ ਅਹੁਦੇ ਦੇ ਦਿੰਦੇ ਆ। ਪਰ ਜਦੋਂ ਉਹ ਵੋਟ ਤੁਹਾਡੇ ਤੋਂ ਲੈ ਕੇ ਪਾਵਰ 'ਚ ਹੁੰਦੇ, ਉਦੋਂ ਅਹੁਦੇ ਸਾਡੇ ਲੋਕਾਂ ਨੂੰ ਨਹੀਂ ਦਿੰਦੇ, ਉਦੋਂ ਉਹਨਾਂ ਲੋਕਾਂ ਨੂੰ ਅਹੁਦੇ ਦਿੰਦੇ ਆ ਕਿ ਜਿਹੜੇ ਲੋਕਾਂ ਨੇ ਲੱਖ ਲੱਖ ਰੁਪਈਆ, ਦਸ ਦਸ ਲੱਖ ਰੁਪਈਆ ਫੰਡ ਦਿੱਤੀ ਹੁੰਦੀ ਆ, ਜਿਹੜੇ ਲੋਕਾਂ ਨੇ ਪੈਸੇ ਕਮਾ ਕੇ ਦੇਣੇ ਹੁੰਦੇ ਆ। ਇਹ ਕੋਈ ਅੱਜ ਦੀ ਗੱਲ ਨਹੀਂ ਹੈ, ਇਹ ਛਿਹੱਤਰ ਸਾਲ ਤੋਂ ਛਿਹੱਤਰ ਸਾਲ ਤੋਂ ਤੁਸੀਂ ਦੇਖ ਲਓ ਵੋਟ ਪਾ ਰਹੇ ਹੋ, ਲੇਕਿਨ ਪਹਿਲੋਂ ਵੇਖ ਲਓ ਸਾਡੇ ਬਜ਼ੁਰਗਾਂ ਦੇ ਕਿਹੋ ਜਿਹੇ ਹਾਲਾਤ ਰਹੇ ਆ। ਇਸ ਲਈ ਮੈਂ ਤੁਹਾਡੇ ਤੋਂ ਆਸ ਰੱਖਦਾ ਕਿ ਅਸੀਂ ਅਹੁਦਿਆਂ ਨਾਲ ਕਿਸੇ ਨੂੰ ਨਹੀਂ ਆਗੂ ਬਣਾਉਣਾ ਤੇ ਨਾ ਕੋਈ ਮੇਰੇ ਤੋਂ ਉਮੀਦ ਰੱਖਿਆ ਜੀ। ਅਸੀਂ ਆਗੂ ਉਸ ਬੰਦੇ ਨੂੰ ਬਣਾਉਣਾ ਕਿ ਜਿਹੜੇ ਸਾਡੇ ਮਜ਼ਦੂਰਾਂ ਦਾ ਇਮਾਨਦਾਰੀ ਨਾਲ ਕੰਮ ਕਰਦੇ ਨੇ ਤੇ ਮਜ਼ਦੂਰਾਂ ਦਾ ਕੰਮ ਕਰਕੇ ਮਜ਼ਦੂਰਾਂ ਦੀ ਇੱਛਾ ਮੁਤਾਬਕ ਆਗੂ ਚੁਣਨਗੇ, ਮਜ਼ਦੂਰ ਆਪ ਆਗੂ ਚੁਣਨ, ਉਹਨਾਂ ਦੀ ਪਾਵਰ ਬਣਦੀ ਹੈ। ਤਾਂ ਇਸ ਲਈ ਅੱਜ ਦੀ ਮਨਰੇਗਾ ਦੀ ਮੀਟਿੰਗ ਆ ਜਿਹੜੀ ਔਰ ਸੀਜ਼ਨ ਚੱਲਦੇ ਮੁਤਾਬਕ ਜਿਹੜੀ ਹੋਈ ਆ, ਮੇਰੇ ਹਿਸਾਬ ਨਾਲ ਠੀਕ ਹੀ ਹੋਈ ਆ। ਨਾ ਆਪਾਂ ਇਹਨੂੰ ਵਧੀਆ ਕਹਿ ਸਕਦੇ ਆ, ਨਾ ਘਟੀਆ ਕਹਿ ਸਕਦੇ ਆ। ਲਗਭਗ ਆਪਾਂ ਕਾਫੀ ਵਾਰਡਾਂ ਚੋਂ ਆਗੂ ਸਾਥੀ ਇਕੱਠੇ ਹੋਏ ਆ। ਤਾਂ ਅੱਜ ਦੀ ਜਿਹੜੀ ਮੀਟਿੰਗ ਹੈਗੀ ਆ ਉਸ ਤੇ ਪੂਰੀ ਗੌਰ ਕਰਨੀ ਆ। ਤਾਂ ਧਿਆਨ ਕਰਕੇ ਜਿਹੜੀ ਅਗਲੀ ਮੀਟਿੰਗ ਆ, ਮੈਂ ਹੁਣ ਤੁਹਾਨੂੰ ਮੀਟਿੰਗ ਦਾ ਸੱਦਾ ਮੈਂ ਨਹੀਂ ਲਾਣਾ, ਤੁਸੀਂ ਜਿੱਦਣ ਤਿਆਰੀ ਕਰਨੀ ਆ ਉੱਦਣ ਮੈਂ ਆਣਾ, ਉਸ ਤਿਆਰੀ ਦੇ ਵਿੱਚ ਸ਼ਾਮਿਲ ਹੋ ਜਾਓ। ਆਓ ਭੈਣ ਜੀ, ਤੁਸੀਂ ਬਹੁਤ ਲੇਟ ਹੋ ਗਏ।
ਦੂਰ ਕਰਿਆ
ਇਹਦਾ ਘਰ ਦੂਰ ਸੀ।
ਅੱਛਾ ਅੱਛਾ ਅੱਛਾ, ਚਲੋ ਮੇਰੇ ਟਾਈਮ ਬੰਦੇ ਵੀ ਧਿਆਨ ਰੱਖਿਆ ਕਰੋ ਨਾ, ਹੈ ਨਾ?
ਪੜ੍ਹ।
ਠੀਕ ਹੈ, ਆ ਪੜੋ ਹਮ ਮਾੜਾ ਜਿਹਾ ਕੀ ਲਿਖਿਆ। ਲੈ ਫੜੀ। ਮੈਂ ਹੁਣ ਤੁਹਾਡੇ ਨਾਲ ਇੰਨੀ ਗੱਲਬਾਤ ਕਰਦਿਆਂ ਹੋਇਆਂ ਇਜਾਜ਼ਤ ਲੈਣਾ ਜੀ। ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਇੱਕ ਲਾਸਟ ਗੱਲ ਰਹਿ ਗਈ ਆ, ਜੇ ਸ਼ੁਰੂਆਤ ਕੀਤਾ ਨਾ ਤਾਂ ਇਹਨੂੰ ਐਂਡ ਤੱਕ ਲੈ ਕੇ ਜਾਣਾ ਹੈ। ਇਹ ਸਾਡੇ ਰਾਵਾਂ ਸਿੱਖਾਂ ਦੀਆਂ ਕੁੜੀਆਂ ਨੇ ਮਮਦੋਟ ਬਲਾਕ 'ਚ ਗੱਲ ਕੀਤੀ ਸੀ ਕਿ ਪ੍ਰਧਾਨ ਜੀ, ਜੇ ਕੰਮ ਨਾ ਚੱਲਿਆ ਤਾਂ? ਮੈਂ ਕਿਹਾ, ਜੇ ਕੰਮ ਨਾ ਚੱਲਿਆ ਤੇ ਤੇਰੇ ਕੋਲੇ ਮੋਬਾਈਲ ਹੈਗਾ, ਆਈਡੀ ਮੈਂ ਭਰੀ ਹੋਈ ਆ, ਤੂੰ ਮੈਨੂੰ ਦੇਖਦੀ ਰਹੇਂਗੀ ਕਿ ਅੱਜ ਮੈਂ ਫਿਰੋਜ਼ਪੁਰ ਲੜਦਾ ਪਿਆ, ਦੂਜੇ ਦਿਨ ਚੰਡੀਗੜ੍ਹ ਲੜਦਾ ਪਿਆ, ਤੀਜੇ ਦਿਨ ਦਿੱਲੀ ਲੜਦਾ ਪਿਆ। ਜਿੰਨਾ ਚਿਰ ਤੁਹਾਡੀ ਨਰੇਗਾ ਨਹੀਂ ਚੱਲੇਗੀ, ਮੈਂ ਘਰੇ ਨਹੀਂ ਬੈਠਾਂਗਾ। ਤਾਂ ਬੰਦੇ ਭਾਵੇਂ ਘਟ ਜਾਣ ਤੁਹਾਡੇ, ਕੋਈ ਡਰ ਨਹੀਂ ਹੈ। ਤੁਹਾਡਾ ਮੁੱਦਾ ਵੱਡਾ ਹੈ, ਸੰਵਿਧਾਨਕ ਹੱਕ ਆ, ਆਪਾਂ ਕੋਈ ਨਜਾਇਜ਼ ਨਹੀਂ ਮੰਗਦੇ, ਸੰਵਿਧਾਨ 'ਚ ਲਿਖਿਆ ਹੋਇਆ। ਤੁਹਾਡਾ ਤਾਂ ਸੰਵਿਧਾਨ 'ਚ ਲਿਖਿਆ, ਤੁਹਾਨੂੰ ਸਰਕਾਰਾਂ ਦੇ ਨਹੀਂ ਰਹੀਆਂ। ਜਦੋਂ ਇਕੱਠੇ ਹੋ ਕੇ ਮਿਲਣਾ ਹੈ, ਮਿਲ ਜਾਏਗਾ, ਜਿਸ ਤਰ੍ਹਾਂ ਕਿਸਾਨਾਂ ਨੇ ਇਕੱਠੇ ਹੋ ਕੇ ਕੀਤਾ। ਤਾਂ ਇਜਾਜ਼ਤ ਦਿਓ ਜੀ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।